ਹਾਂਜੀ ਸਤਿ ਸ਼੍ਰੀ ਅਕਾਲ ਜੀ welcome to my another vlog ਆਈ ਕਹਿੰਦੇ ਹੁੰਦੇ ਆ ਨਾ
ਹਾਂ।
ਕੀ ਹਾਲ ਚਾਲ ਹੈ ਤੁਹਾਡਾ ਸਾਰਿਆਂ ਦਾ? ਜਿਵੇਂ ਅਸੀਂ ਸਾਰੇ ਵਧੀਆ ਤੁਸੀਂ ਵੀ ਸਾਰੇ ਵਧੀਆ ਹੀ ਹੋਵੋਗੇ। ਆ ਕੁੜੀ ਨੇ ਪਹਿਲਾਂ ਤਾਂ ਨਾ ਸਵੇਰ ਦਾ ਮੇਰਾ ਲਹੂ ਪੀਤਾ ਪਿਆ ਪਤਾ ਨਹੀਂ ਇਹ ਘਰੋਂ ਕੀ ਖਾ ਕੇ ਆਈ ਅੱਜ ਕੀ ਨਹੀਂ ਖਾ ਕੇ ਆਈ।
ਘਰੋਂ ਤਾਂ ਇਹ ਕੁਝ ਖਾ ਕੇ ਨਹੀਂ ਆਈ ਉਰੇ ਆ ਕੇ ਖਾਧਾ ਜਿਹੜਾ ਕੁਝ ਖਾਧਾ।
ਨਹੀਂ ਤਾਂ ਇਹਦੀ ਜ਼ਬਾਨ ਨਹੀਂ ਨਿਕਲਦੀ ਹੁੰਦੀ ਤੇ ਅੱਜ ਇਹ ਟੱਪਾ ਟਪਾਈ ਕਰੀ ਜਾਂਦੀ ਆ ਕਦੇ ਪੈਰਾਂ 'ਚ ਡੱਗ ਪੈਂਦੀ ਆ ਕਦੇ ਸਿਰ ਵੱਲ ਹੋ ਜਾਂਦੀ ਆ ਆ ਆ ਸਾਡਾ ਸਿੰਗਰ ਆ ਇਹ ਗਾਣਾ ਗਾਈ ਜਾਂਦਾ ਸੀਗਾ ਤੇ ਹੁਣ ਤੂੰ ਹੁਣ ਸੁਣਾ।
ਕਹਿੰਦਾ ਹੋ ਇਹਦੇ ਵਿੱਚ ਦੱਸ ਤੇਰਾ ਕੀ ਲੱਗਦਾ ਹੈ, ਜੇ ਮਾੜੀ ਮੋਟੀ ਖਾ ਕੇ ਮੇਰਾ ਜੀ ਲੱਗਦਾ ਹੈ। ਹੋ ਇਹਦੇ ਵਿੱਚ ਦੱਸ ਤੇਰਾ ਕੀ ਲੱਗਦਾ ਹੈ, ਜੇ ਮਾੜੀ ਮੋਟੀ ਖਾ ਕੇ ਮੇਰਾ ਜੀ ਲੱਗਦਾ ਹੈ। ਨੀ ਵੈਰੀ ਪਹਿਲਾਂ ਹੀ ਕਹਿੰਦੇ ਨੇ ਜਹਾਨ ਛੱਡ ਦੇ ਨੀ ਉਤੋਂ ਤੂੰ ਆਖੀ ਜਾਨੀ ਐ। ਓ ਤੂੰ ਆਖੀ ਜਾਨੀ ਐ ਸਮਾਨ ਛੱਡ ਦੇ ਨੀ ਉਤੋਂ ਤੂੰ ਆਖੀ ਜਾਨੀ ਐ। ਵੈਸੇ ਸਮਾਨ ਸਮੂਨ ਬਾਈ ਕੋਈ ਨੀ ਲਾਉਂਦੇ ਕੱਲੀਆਂ ਸੁੱਕੀਆਂ ਰੋਟੀਆਂ ਖਾਂਦੇ ਆ।
ਚੀਰ ਚੀਰ
ਚੰਦਰਿਆ ਉਹ ਸਹੀ ਕਹਿੰਦੀ ਐ।
ਚੀਰ ਵਾਲਾ ਗਾਣਾ।
ਆਹ ਦੇਖ ਲੈ ਇਹਨੇ ਚੀਰ ਦੇਖ ਲੈ ਕੀ ਕੀਤਾ ਲੈ
ਹੋ ਮੈਨੂੰ ਬੜਾ ਪਿਆਰਾ ਲੱਗਦਾ ਏ ਨੀ ਤੇਰੇ ਵਾਲਾਂ ਵਿੱਚ ਲਾ ਚੀਰ ਕੁੜੇ ਮੈਨੂੰ ਬੜਾ ਪਿਆਰਾ।
ਗੱਡੀ
ਟਨ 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 ਟਨ।
ਆ ਕਿਹੜਾ ਸਾਜ ਆ
ਹੈਨਾ?
ਇੱਧਰ ਵੀ ਦੋ ਬੈਠੀਆਂ ਨੇ ਇੱਕ ਆ ਬੈਠੀ ਤੇ ਇੱਕ ਆ ਬੈਠੀ।
ਦੇਖ ਲਓ ਕੱਲਾ ਮੈਂ ਹੀ ਮੁੰਡਾ ਹੋਰੇ ਪਰੀਆਂ ਜਾਂ ਪਟਰਾਣਾ।
ਰੰਨਾ ਚ ਧੰਨਾ।
ਮੈਂ ਬੈਠਾ ਸੀ ਉਰੇ ਆ ਕੇ ਇਹ ਬੈਠੀਆਂ ਨੇ ਉਰੇ ਆ ਕੇ।
ਰੰਨਾ ਚ ਧੰਨਾ ਅਸੀਂ ਬੈਠੀਆਂ ਸੀ
ਨਹੀਂ ਅਸੀਂ ਬੈਠੇ ਸੀ ਤੁਸੀਂ ਬੈਠੇ ਨਹੀਂ ਤੁਹਾਨੂੰ ਬੁਲਾਇਆ ਸੀ।
ਕੌਣ ਕੌਣ ਕਹਿੰਦਾ ਬ- ਬ- ਓ ਯਾਰ ਬੁੜੀ ਤਾਂ ਕੱਲੀ ਨਹੀਂ ਮਾਣ ਹੁੰਦੀ ਤੁਸੀਂ ਤਾਂ ਫਿਰ ਵੀ ਚਾਰ ਹੋ।
ਨਹੀਂ ਨਹੀਂ ਅਸੀਂ ਤੁਹਾਨੂੰ ਬੁਲਾਇਆ ਸੀ ਵੀ ਗਾਣਾ ਗਾਓ।
ਔਰਤ ਜਦੋਂ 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 ਰੱਬ ਨੇ ਔਰਤ ਬਣਾਤੀ ਸ੍ਰਿਸ਼ਟੀ ਦਾ ਜਿਹੜਾ ਸਾਰਾ ਘਾਣ ਹੋ ਗਿਆ ਪਹਿਲਾਂ ਸਹੀ ਹੁੰਦੀ ਸੀ ਫਿਰ ਗੋਲ ਬਣ ਗਈ ਇਹ ਜਦੋਂ ਔਰਤ ਦਾ ਜਨਮ ਹੋ ਗਿਆ।
ਔਰਤ ਆਈ ਆ ਤੇਰੇ ਵਰਗੇ ਆਏ ਆ।
ਜੇ ਔਰਤ ਨਾ ਹੁੰਦੀ ਤੁਸੀਂ ਕਿੱਥੋਂ ਆਉਂਦੇ?
ਪਹਿਲਾਂ ਪ- ਪਹਿਲਾਂ ਕੌਣ ਬਣਿਆ ਬਾਈ? ਔਰਤ ਵੀ ਕਿੱਥੋਂ ਆਈ ਹੈ
ਇਹ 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 ਤਾਂ ਮੈਨੂੰ ਵੀ ਨਹੀਂ ਸਮਝ ਆਉਂਦੀ ਯਾਰ ਸਾਰੇ ਤੋਂ ਪਹਿਲਾਂ ਧਰਤੀ ਤੇ ਬੰਦਾ ਕਿਹੜਾ ਆਇਆ ਹੁਣ?
ਹਨਾ ਸੋਚਣ ਵਾਲੀ ਗੱਲ ਹਨਾ
ਹਨਾ? ਸੋਚਣ ਵਾਲੀ ਗੱਲ ਐ
ਸਾਰੇ ਕਮੈਂਟ ਕਰਕੇ ਦੱਸੋ ਸਾਰੇ।
ਵੀ ਸੋਚਣ ਵਾਲੀ ਗੱਲ ਆ ਇਹ ਵੀ ਜਦੋਂ ਸ੍ਰਿਸ਼ਟੀ ਬਣੀ ਹੋਣੀ ਬੰਦੇ ਦਾ ਜਨਮ ਕਿਵੇਂ ਹੋਇਆ ਹੋਣਾ?
ਕਿਹੜਾ ਬੰਦਾ ਆਇਆ ਹੋਣਾ ਸਭ ਤੋਂ ਪਹਿਲਾਂ ਧਰਤੀ ਤੇ
ਨਾਲੇ ਕਹਿੰਦੇ ਪਹਿਲਾਂ ਬਾਂਦਰ ਸੀ ਫਿਰ ਬਾਂਦਰ ਦਾ ਜਨਮ ਕਿਵੇਂ ਹੋਇਆ? ਹਾਂ ਕਹਿੰਦੇ ਬੰਦਾ ਪਹਿਲਾਂ ਜਨਮ ਉਹ ਸੀ ਜ- ਬ- ਬਾਂਦਰ ਸੀ ਬਾਂਦਰ ਤੋਂ ਬੰਦਾ ਬਣਿਆ।
ਬਹੁਤ ਸੋਚਣ ਸਮਝਣ ਵਾਲੀਆਂ ਗੱਲਾਂ ਜੇ ਆਪਾਂ ਵਿਹਲੇ ਬੈਠ ਕੇ ਦਿਮਾਗ ਲਾਈਏ ਇਹਨਾਂ ਗੱਲਾਂ ਤੇ।
ਬਾਈ ਬਣ ਕੇ ਵਿਹਲੇ ਬਹਿ ਕੇ ਕੱਲਾ ਇਹੀ ਗੱਲਾਂ ਤੇ ਵੀ ਨਾ ਦਿਮਾਗ ਲਾਈ ਜਾਇਓ ਕੋਈ ਡੱਕਾ ਵੀ ਤੋੜ ਲਿਓ ਕੰਮ ਕਰ ਲਿਓ। ਕਿਤੇ ਕਹੋ ਵੀ Manpreet Brar ਨੇ ਕਿਹਾ ਸੀ ਦਿਮਾਗ ਲਾਈਏ ਹਾਂ
ਫੇਰ ਤੂੰ ਦੇਖ ਹਨਾ ਅਹ ਦੇਖ ਤੂੰ ਵੀ ਬੰਦਾ ਜਦੋਂ ਆ ਗਿਆ ਧਰਤੀ ਤੇ ਬੰਦੇ ਨੇ ਕਿਵੇਂ ਸੋਚਿਆ ਹੋਣਾ ਵੀ ਮੈਂ ਖੇਤ ਚ ਵਾਹੀ ਕਰਾਂ।
ਹੂੰ ਤੇ ਬੰਦੇ ਨੇ ਐ ਕਿਵੇਂ ਸੋਚਿਆ ਹੋਣਾ ਵੀ ਮੈਂ ਔਰਤ ਨਾਲ ਵਿਆਹ ਕਰਾ ਲਾਂ। ਯਾਰ ਇੱਕ ਗੱਲ ਆ ਹਨਾ ਵੀ ਕਿਵੇਂ ਹਨਾ?
ਸਕ੍ਰਿਪਟ ਪੈਰ 'ਚ।
ਇੱਕ ਗੱਲ ਹੋਰ ਆ ਕਹਿੰਦੇ ਵੀ ਅਹ ਰੱਬ ਨੇ ਸ੍ਰਿਸ਼ਟੀ ਬਣਾਈ ਬੰਦੇ ਨੇ ਅਹ ਮਤਲਬ ਜੀਣ ਦਾ ਤਰੀਕਾ ਬਣਾਇਆ ਬੰਦੇ ਨੇ ਸੰਦ ਬਣਾਏ ਬੰਦੇ ਨੇ ਕੰਪਿਊਟਰ ਬਣਾਇਆ ਤੇ ਔਰਤ ਨੇ ਬੰਦਾ ਹੀ ਜਿੱਤ ਲਿਆ। ਨਹੀਂ ਇਹ ਗੱਲ ਸੱਚ ਹੈ।
ਹਾਂ।
ਸਿਕੰਦਰ ਵਰਗਿਆਂ ਨੇ ਦੁਨੀਆ ਜਿੱਤ ਲਈ। ਪਰ ਸਿਕੰਦਰ ਦੀ ਵੀ ਪ੍ਰੇਮਿਕਾ ਸੀ ਉਹਨੇ ਸਿਕੰਦਰ ਹੀ ਜਿੱਤ ਲਿਆ।
ਹਾਂ ਸਿਕੰਦਰ ਨੂੰ ਬੁੜੀ ਨੇ ਜਿੱਤ ਲਿਆ
ਯਾਰ ਲੈ ਹੱਸਣ ਲੱਗ ਜਾਂਦੇ ਨੇ ਸੱਚੀ ਗੱਲ ਇਹ। ਕਹਿੰਦੇ ਇੱਕ ਇੱਕ ਹੋਰ ਵੀ ਉਹ ਵੀਰੇ ਨੇ ਗੱਲ ਲਿਖੀ ਸੀ ਕਹਿੰਦਾ ਔਰਤ ਨੂੰ ਨਾ ਕੱਲਾ ਸੋਨਾ ਪਾਉਣ ਦਾ ਸ਼ੌਂਕ ਨਹੀਂ ਹੁੰਦਾ।
ਹੂੰ। ਹੂੰ।
ਲੋੜ ਪੈਣ ਤੇ ਉਹ ਮਰਦ ਲਈ ਸੋਨਾ ਵੇਚ ਵੀ ਦਿੰਦੀ ਹੈ।
ਸਹੀ ਗੱਲ ਹੈ।
ਆਪਣੀਆਂ ਮਾਵਾਂ ਪੁੱਤਾਂ ਲਈ ਸੋਨਾ ਵੇਚ ਹੀ ਦਿੰਦੀ ਹੈ।
ਹਾਂ ਉਹ ਤਾਂ ਵੇਚਦੇ।
ਤੇ ਮਾਵਾਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਤੁਹਾਡੀ ਜ਼ਿੰਦਗੀ 'ਚ।
ਹੂੰ।
ਤੇ
ਕਈ ਵਾਰ ਘਰ ਵਾਲੀ ਵੀ ਵੇਚ ਦਿੰਦੀ ਆ ਘਰ ਵਾਲੇ ਲਈ ਸੋਨਾ ਠੀਕ ਆ ਮੈਂ ਵੀ ਵੇਚਿਆ ਹੋਇਆ ਨਾ।
ਹੂੰ ਤੈਨੂੰ ਪਤਾ ਮਨਪ੍ਰੀਤ ਜਦੋਂ ਮੈਂ ਸ਼ਾਮ ਨੂੰ ਘਰੇ ਆਨਾ ਬੇਸ਼ੱਕ ਮੈਂ ਲੇਟ ਹੋ ਜਾ।
ਹੂੰ। ਹੂੰ।
ਮੈਂ ਮੰਨ ਲੈ ਜਿਵੇਂ ਹੁਣ ਮੈਂ ਤਾਰੀ ਨੂੰ ਲਾ ਕੇ ਆਉਣਾ ਹੁੰਦਾ ਕਈ ਵਾਰੀ ਹਨਾ ਗਦਰਿਆਣੀ ਤੋਂ ਜਾਣਾ ਜਦੋਂ ਮੈਂ ਤੇ ਉਦਣ ਹੀ ਆਪਾਂ ਸ਼ੂਟ ਤੋਂ ਆਏ ਸੀ।
ਹੂੰ।
ਮੈਂ ਗਦਰਿਆਣੀਓਂ ਫੋਨ ਕਰਤਾ ਮੈਂ ਕਿਹਾ ਵੀ ਮੈਂ ਚੱਲ ਪਿਆ।
ਹੂੰ। ਉਹ ਗੇਟ ਤੇ ਖੜੀ ਹੋਣੀ।
ਤੂੰ ਯਕੀਨ ਮੰਨੇਗੀ ਵੀ ਮੰਮੀ ਗੇਟ 'ਚ ਹੀ ਖੜੀ ਸੀ ਤੂੰ ਲਾਈਵ ਹੋਇਆ ਸੀ ਨਾ ਮੈਂ ਤਾਂ ਦੇਖਿਆ ਸੀ। ਮਤਲਬ ਜਾਂਦੇ ਨੂੰ ਮਾਵਾਂ ਗੇਟ 'ਚ ਹੀ ਖੜੀਆਂ ਹੁੰਦੀਆਂ।
ਹੂੰ।
ਮਾਵਾਂ ਤਾਂ ਯਾਰ ਬਹੁਤ ਘਰ ਵਾਲੀਆਂ ਭਾਵੇਂ ਖਾ ਕੇ ਰੋਟੀਆਂ ਖੜਾੜੇ ਮਾਰੀ ਜਾਂਦੀਆਂ ਆਪੇ ਆ ਜਾਊਗਾ ਜਦੋਂ ਆਉਣਾ ਹੋਊਗਾ। ਪਰ ਯਾਰ ਮਾਵਾਂ ਮਾਵਾਂ ਹੀ। ਮਾਵਾਂ ਦੀ ਜਗ੍ਹਾ ਨਹੀਂ ਕੋਈ ਲੈ ਸਕਦਾ ਨਾ ਮਾਵਾਂ ਜਿੰਨਾ ਪਿਆਰ ਕੋਈ ਕਰ ਸਕਦਾ। ਮਾਵਾਂ ਦੇ ਪਿਆਰ ਨਾਲ ਕਿਸੇ ਨੂੰ ਕੰਪੇਅਰ ਨਹੀਂ ਕੀਤਾ ਜਾ ਸਕਦਾ।
ਸਹੀ ਗੱਲ ਆ।
ਇਮੋਸ਼ਨਲ ਗੱਲਾਂ ਤੇ ਆ ਗਏ। ਹੋਰ ਸੁਣਾਓ ਬਈ। ਹੈਂ ਕਹਿੰਦਾ ਅਮ, ਅਮ, ਕਿਵੇਂ ਸੀ? ਕਹਿੰਦਾ ਵਕਤ ਸਥਿਤੀ ਤੈਅ ਕਰਦੀ ਹੈ ਵੀ ਕੌਣ ਚੰਗਾ ਹੈ ਤੇ ਕੌਣ ਮਾੜਾ ਹੈ।
ਹੂੰ।
ਵਕਤ ਤੇ ਸਥਿਤੀ ਤੈਅ ਕਰਦੀ ਹੈ ਵੀ ਕੌਣ ਚੰਗਾ ਹੈ ਤੇ ਕੌਣ ਮਾੜਾ ਹੈ।
ਹੂੰ।
ਕਹਿੰਦਾ ਨਿੰਮ ਕੌੜੀ ਹੈ ਇਹਦੇ ਚ ਨਿੰਮ ਦਾ ਕਸੂਰ ਨਹੀਂ ਜੀਭ ਦਾ ਕਸੂਰ ਹੈ ਸਾਲੀ ਮਿੱਠਾ ਭਾਲਦੀ ਹੈ।
ਹੂੰ।
ਹੈਂ ਨਿੰਮ ਤਾਂ ਜਦੋਂ ਜਨਮ ਤੋਂ ਹੀ ਕੌੜਾ ਹੁੰਦਾ ਹੈ।
ਹੂੰ।
ਆਪਣੇ ਲਈ ਜੀਭ ਸਵਾਦਾਂ ਸਵਾਦਾਂ ਤੇ ਲੱਗੀਆਂ ਨੇ ਬਾਈ ਜੀਭਾਂ। ਸਵਾਦਾਂ ਤੋਂ ਮੁਕਤ ਹੋ ਜਾਓ ਕਹਿੰਦਾ ਜਿਹਨੇ ਜਵਾਨੀ 'ਚ ਆਪਦੀਆਂ ਰੀਝਾਂ ਤੇ ਤੇ ਖਾਣ ਵੇਲੇ ਆਪਦੀ ਜੀਭ ਤੇ ਕੰਟਰੋਲ ਕਰ ਲਿਆ ਨਾ ਉਹ ਬੰਦਾ ਸਕਸੈਸ ਹੋ ਜਾਂਦਾ। ਜਿਹਨੇ
ਹੁਣ ਦੇਖ ਲਾ ਮੈਂ ਰੋਟੀ ਤੋਂ ਬਿਨਾਂ ਕੁਝ ਵੀ ਨਹੀਂ ਖਾਂਦੀ। ਇਹਦਾ ਮਤਲਬ ਮੈਂ ਸਕਸੈਸ ਵਾਲੀ ਪੌੜੀ ਚੜ ਗਈ।
ਹਾਂ। ਹਾਂ ਜੇ ਹੁਣ ਜੇ ਹੁਣ ਵੀ ਲਹਿਰੇ ਗਏ ਜ- ਬ- ਠਾਹ ਜੂਸ ਦਾ ਗਲਾਸ ਠਾਹ ਸਮੋਸੇ ਅਮ, ਠਾਹ ਕ- ਬਰਫੀ ਖਾ ਲਈ ਫਲਾਨਾ ਚੀਜ਼ ਖਾ ਲਈ ਹੈ ਨਾ ਕਦੇ ਮੋਮੋਜ ਖਾ ਲਏ ਕਦੇ ਕੁਛ ਖਾ ਲਏ ਵੀ ਦਿਹਾੜੀ 'ਚ ਜੇ 500 ਰੁਪਿਆ ਕਮਾਇਆ 600 ਰੁਪਿਆ ਪੇਟ ਪੂਜਾ ਤੇ ਲਾਤਾ ਬਈ ਢਿੱਡ ਨਹੀਂ ਭਰਦਾ।
ਹਾਂ। ਹਾਂ।
ਇਹ ਤਾਂ ਰੱਬ ਨੇ ਲਾਈ ਖੂਹ ਹੈ।
ਤਮਾ ਨੀ ਭਰਦੀ ਸਹੀ ਗੱਲ ਆ ਇਹ ਤਾਂ ਮੈਂ ਗੱਲ ਪਰਤਿਆਈ ਹੋਈ ਆ ਯਾਰ ਮੈਂ ਬਹੁਤ ਦੇਖਿਆ।
ਹੂੰ।
ਜਿਨ੍ਹਾਂ ਨੂੰ ਮੰਨ ਲਾ ਮਹੀਨੇ ਦਾ 9 9 10 10 ਲੱਖ ਬਣਦਾ ਜਾਂ 6 ਲੱਖ ਬਣਦਾ 3 ਲੱਖ ਬਣਦਾ ਉਹ ਵੀ ਕਹਿੰਦੇ ਸਾਨੂੰ ਹੋਰ ਅੱਜ ਹੋਰ ਅੱਜ।
ਯਾਰ ਤੁਹਾਨੂੰ ਪਤਾ ਜ਼ਿੰਦਗੀ ਬਾਹਲੀ ਹਸੀਨ ਆ ਬਹੁਤ ਫੰਡਾ ਜ਼ਿੰਦਗੀ ਦਾ ਮਤਲਬ ਘੈਂਟ ਹੈ।
ਹੂੰ।
ਤਮਾ ਬੰਦੇ ਦੀ ਨਹੀਂ ਭਰਦੀ ਹਨਾ ਪਰ ਜਿਹਨੂੰ ਸਕੂਨ ਆ ਉਹਨੂੰ ਝੁੱਗੀਆਂ 'ਚ ਬਹਿ ਕੇ ਵੀ ਹੈ। ਜ਼- ਰੱਬ ਨੇ ਕਿੰਨੀ ਲਾਜਵਾਬ ਜ਼ਿੰਦਗੀ ਬਣਾਈ ਹੈ ਮਿੱਤਰੋ ਹਨਾ।
ਸਕੂਨ ਤੇ ਸਬਰ ਸਭ ਤੋਂ ਵੱਡਾ। ਹੂੰ।
ਜਿਵੇਂ ਤੁਸੀਂ ਐਂ ਵੇਖ ਲਓ ਵੀ ਆਪਣਾ ਜਨਮ ਹੁੰਦਾ ਜਨਮ ਹੁੰਦਾ ਹੈ ਜਨਮ ਤੋਂ ਬਾਅਦ ਆਪਾਂ ਅ, ਅ, ਸਕੂਲ ਚ ਐਂ ਕਹਿੰਦੇ ਰਹਿੰਦੇ ਆ ਵੀ ਕਦੋਂ 12ਵੀਂ ਪਾਸ ਹੋਊ ਯਾਰ ਕਦੋਂ ਕਾਲਜ 'ਚ ਜਾਵਾਂਗੇ। ਸਕੂਲ ਵਾਲੇ ਮਾਸਟਰਾਂ ਨੂੰ ਬਹੁਤ ਗਾਲਾਂ ਦਿੰਦੇ ਅੱਜ ਮੈਥ ਵਾਲੇ ਦਾ ਐਕਸੀਡੈਂਟ ਹੋ ਜੇ ਨਾ ਆਵੇ।
ਹਨਾ ਪੀੜ ਵਿਹਲਾ ਰਹਿ ਗਿਆ।
ਨਾਲੇ ਨਾਲੇ ਆਪਣੀ ਜਮੈਟਰੀ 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 ਚ ਜੇ ਆਪਣੀ ਚ ਇੱਕ ਪੈਨ ਹੁੰਦਾ ਸੀ ਆਪਾਂ ਨੂੰ ਇਹ ਹੁੰਦਾ ਸੀ ਤਿੰਨ ਨਾਲ ਹੋਰ ਹੋਣ ਵੀ ਫੇਰ ਸਾਡੀ ਜਮੈਟਰੀ ਭਰੂਗੀ।
ਹਾਂ। ਤੇ ਉਦੋਂ ਬਾਅਦ ਦੇਖ ਲੈ ਜਦੋਂ ਕਾਲਜ ਚ ਵਗ ਜਾਂਦੇ ਆ ਹਨਾ ਫਿਰ ਕਾਲਜ ਵਾਲੀ ਜ਼ਿੰਦਗੀ ਤੋਂ ਵੀ ਬੰਦਾ ਬੋਰ ਹੋ ਜਾਂਦਾ।
ਉਹੀ ਆਦਤ ਨੇ। ਹੂੰ।
ਫਿਰ ਜਦੋਂ ਜਵਾਨੀ ਤੋਂ ਬੋਰ ਹੋ ਜਾਂਦਾ ਫਿਰ ਬੰਦੇ ਦਾ ਵਿਆਹ ਹੋ ਜਾਂਦਾ। ਫਿਰ ਜਦੋਂ
ਐਡਾ ਵੱਡਾ ਬਲੌਗ।
ਫੇਰ ਬੰਦਾ ਬੋਰ ਹੀ ਨਹੀਂ ਹੁੰਦਾ।
ਫਿਰ ਜਦੋਂ ਫਿਰ ਜਦੋਂ ਵਿਆਹ ਹੋ ਜਾਂਦਾ ਹੈ,
ਕਿਉਂਕਿ ਫੇਰ ਬੰਦੇ ਨੂੰ ਬੁੜੀ ਐ ਜਿਹੀ ਮਿਲ ਜਾਂਦੀ ਹੈ ਜਿਹੜੀ ਪੈਰ ਹੀ ਨਹੀਂ ਲੱਗਣ ਦੀ ਘਰੇ ਬੋਰ ਕਾਹਦਾ ਹੋਣਾ? ਉਹ ਤਾਂ ਕੰਮਾਂ 'ਚ ਹੀ ਬਿਜ਼ੀ ਰਹੇ।
ਤੇ ਤੂੰ ਐ ਲਾ ਲੈ ਫਿਰ ਇੱਕ ਗੱਲ ਹੋਰ ਹੈ ਜਦੋਂ ਦੋਨੇ ਜੀ ਲੜ ਲੁੜ ਕੇ ਬੋਰ ਹੋਣ ਲੱਗਦੇ ਨੇ ਹਨਾ ਉਦੋਂ ਨੂੰ ਜਵਾਕ ਜੱਲੇ ਹੋ ਜਾਂਦੇ ਨੇ। ਫਿਰ ਦੁਬਾਰੇ ਜ਼ਿੰਦਗੀ ਹਸੀਨ ਹੋ ਜਾਂਦੀ ਹੈ ਜਵਾਕਾਂ 'ਚ ਰੁੱਝ ਜਾਂਦਾ ਬੰਦਾ।
ਹੂੰ।
ਫਿਰ ਜਦੋਂ ਬੰਦਾ ਜਵਾਕਾਂ ਤੋਂ ਬੋਰ ਹੋਣ ਲੱਗਦਾ ਜਵਾਕ ਲਾਂਭੇ ਲੂੰਬੇ ਲਿਆ ਕੇ ਕਾ ਦਿੰਦੇ ਆ ਫਿਰ ਜਵਾਕਾਂ ਦਾ ਵਿਆਹ ਹੋ ਜਾਂਦਾ ਫਿਰ ਨੂੰਹ ਰਾਣੀ ਆ ਜਾਂਦੀ ਹੈ ਘਰੇ ਜਵਾਈ ਵਾਲੇ ਦਿੰਦੇ ਨੇ।
ਫਿਰ ਨੂੰਹਾਂ ਦੇ ਲਾਂਭੇ ਆਉਣ ਲੱਗ ਗਏ।
ਤੇ ਹੈਂ ਫਿਰ ਭਾਈ ਨੂੰਹਾਂ ਨੂੰਹਾਂ 'ਚ ਬੰਦਾ ਹਨਾ ਖੁਸ਼ ਹੋ ਜਾਂਦਾ ਵੀ ਨੂੰਹ ਰਾਣੀ ਆ ਗਈ ਪਰਿਵਾਰ ਦੁਬਾਰੇ ਫੇਰ ਭਰ ਜਾਂਦਾ।
ਲਾਂਬੇ ਲਾਂਬੇ ਆਈ ਜਾਂਦੇ ਨੇ।
ਫਿਰ ਜਦੋਂ ਨੂੰਹਾਂ ਨਾਲ ਲੜਾਈ ਲੜੂਈ ਸ਼ੁਰੂ ਹੁੰਦੀ ਹੈ ਫਿਰ ਨੂੰਹਾਂ ਦੇ ਜਵਾਕ ਹੋ ਜਾਂਦੇ ਫਿਰ ਪੋਤੇ ਹੋ ਜਾਂਦੇ ਆ ਹੈਂ।
ਏ ਹੱਥ ਥੱਕ ਗਿਆ।
ਫਿਰ ਜਦੋਂ ਪੋਤੇ ਹੋ ਜਾਂਦੇ ਆ ਫਿਰ ਜਦੋਂ ਪੋਤਿਆਂ ਨਾਲ ਅ, ਦਾਦੇ ਦਾਦੀ ਲਾੜ ਲੜਾ ਕੇ ਹਟਦੇ ਆ ਫਿਰ ਪੋਤਿਆਂ ਦੇ ਵਿਆਹ ਹੋ ਜਾਂਦੇ ਆ, ਪੋਤੇ ਲਾਂਭੇ ਲੂੰਬੇ ਲਿਆਉਂਦੇ ਆ ਫਿਰ ਪੋਤ ਨੂੰ ਆ ਜਾਂਦੀ ਹੈ।
ਹੂੰ। ਵੇ ਮੇਰੀ ਤਾਂ ਚੀਚੀ ਚਿੱਬੀ ਹੋ ਗਈ। ਚੀਚੀ ਚਿੱਬੀ ਹੋ ਗਈ ਲੈ।
ਕੋਈ ਨਾ ਚੀਚੀ ਤਾਂ ਸਿੱਧੀ ਹੋ ਵੀ ਜਾਊ।
ਜੇ ਇਸ਼ੂ ਬੁੱਢਾ ਹੋ ਗਿਆ ਹਨਾ ਇਸ਼ੂ ਆਦੇ ਨਾਲ ਨੂੰਹ ਨੂੰ ਆਏ ਪਿਆਰ ਜੇ ਨਾਲ ਰੱਖਿਆ ਕਰੂਗਾ ਵੀ ਹਾਂ ਪੁੱਤ ਉਹ ਖੜ ਜਾ ਯਾਰ ਫੋਨ ਨਹੀਂ ਫੜਿਆ ਜਾਂਦਾ ਹੁਣ।
ਹੂੰ ਹੂੰ ਹੂੰ
ਵੀ ਹਾਂ ਪੁੱਤ ਤੂੰ ਤੂੰ ਦੱਸ ਆਏ ਯਾਰ ਫੋਨ ਨਹੀਂ ਫੜਿਆ ਜਾਂਦਾ ਫੜੀ ਭੈਣੇ।
ਹੂੰ
ਉਹ ਉਹ ਇਸ਼ੂ ਹਨਾ ਵਿਚਾਰਾ ਕਹੂਗਾ ਵੀ ਹਾਂ ਪੁੱਤ ਤੂੰ ਦੱਸ ਕਿਹੜੀ ਚੀਜ਼ ਚਾਹੀਦੀ ਹੈ ਵੀ ਤੈਨੂੰ ਮੈਂ ਲਿਆ ਕੇ ਦਊਂਗਾ।
ਹੂੰ।
ਇਹਦੀ ਨੂੰਹ ਰਸੋਈ ਚ ਜਾ ਕੇ ਮੂੰਹ ਜਾਂ ਮਰੋੜ ਕੇ ਐਂ ਕਿਆ ਕਰੂਗੀ। ਵੱਡੇ ਜਿਹੇ ਬੁੱਲਾਂ ਵਾਲਾ ਸੜਿਆ ਹੋਇਆ ਕਿੱਧਰੋਂ ਮੇਰੇ ਪੱਲੇ ਪਿਆਗਾ। ਲਹੂ ਹੀ ਪੀ ਅੰਦਰ ਇਹਦਾ ਲਹੂ ਹੀ ਪੀ ਅੰਦਰ ਇਹਦਾ ਸੁੱਤਾ
ਜਿਹੜੀ ਮਨਪ੍ਰੀਤ ਦੀ ਨੂੰਹ ਹੋਊਗੀ ਉਹ ਐ ਕਹੂਗੀ ਕਿਹੜੀ ਕਪੱਤੀ ਸੱਸ ਹੈ। ਇਹਨੇ ਕਿਹੜਾ ਸਿੱਧੇ ਮੂੰਹ ਬੋਲਣਾ ਇਹਨੂੰ?
ਟੇਢਾ ਕਰਤਾ ਫੋਨ ਤੂੰ। ਪਹਾੜਾਂ ਤੇ ਲੈ ਗਈ।
ਮੈਂ ਵੀ ਆਵਾਂ ਮੈਂ ਵੀ ਆਵਾਂ ਵਿੱਚ।
ਤੇ
ਐਡੀ ਕੁ ਸਾਡੀ ਅੱਜ ਟੀਮ ਆ ਤੇ ਅੱਜ ਅਸੀਂ ਬਹੁਤ ਸੌਫਟਲੀ ਕੰਮ ਕਰ ਰਹੇ ਹਾਂ।
ਕੰਮ ਕਰ ਰਹੇ ਹਾਂ ਵਿਹਲੇ ਬਹਿ ਕੇ।
ਵੇਲੇ ਵੇ ਕੇ ਗੱਲਾਂ ਮਾਰ ਰਹੇ ਹਾਂ। ਤੁਹਾਡੇ ਰੂ ਤੁਹਾਡੇ ਰੂਬਰੂ ਰੂਬਰੂ ਹੋਏ ਆ।
ਤੇ ਗੱਲਾਂ ਮਾਰ ਰਹੇ ਹਾਂ ਤੇ ਸਭ ਤੋਂ ਜਿਹੜਾ ਅੱਜ ਦਾ ਮੇਨ ਪੁਆਇੰਟ ਤੇ ਮੇਨ ਜਿਹੜਾ ਮੋਟਿਵ ਹੈ ਸਾਰੇ ਬਲੌਗ 'ਚ ਤੁਹਾਨੂੰ ਦੇਖਣ ਨੂੰ ਮਿਲੂਗਾ ਮਨਪ੍ਰੀਤ ਸਿਰ ਬਹਾ ਰਹੀ ਹੈ ਪਿਛਲੇ 2.5 ਘੰਟਿਆਂ ਤੋਂ।
ਵਾਹੁਣ ਵਾਲੀ ਤਾਂ ਵਾਇਆ ਹੀ ਨਹੀਂ ਗਿਆ। ਚੀਰ ਡੇਢਾ ਨਿਕਲਿਆ।
ਤੇ ਵਧੀਆ। ਯਾਰ ਇੱਕ ਗੱਲ ਹੋਰ ਹੈ ਬਈ ਜੇ ਕਿਸੇ ਨੇ ਖੰਘ ਦੀ ਦਵਾਈ ਲੈਣੀ ਹੋਵੇ ਸਾਰਾ ਸਿਆਲ ਮੇਰੀ ਖੰਘ ਨਹੀਂ ਲੋਟ ਹੋਈ। ਮਨਪ੍ਰੀਤ ਦੀ ਮੰਮੀ ਨੇ ਫਿਰ ਮੈਨੂੰ ਇੱਕ ਦਵਾਈ ਲਿਆ ਕੇ ਦਿੱਤੀ। ਮਨਪ੍ਰੀਤ ਨੇ ਮੰਗਾਈ ਬਈ ਉਹ ਸ਼ੀਸ਼ੀ ਨਾਲ ਖੰਘ ਚੱਕਦੀ ਯਾਰ। ਮਨਪ੍ਰੀਤ ਬਿਜ਼ਨਸ ਸ਼ੁਰੂ ਕਰ ਲਓ ਆਪਾਂ ਸ਼ੀਸ਼ੀਆਂ ਡਿਲੀਵਰ ਕਰੇ।
ਹਾਏ ਇਸ਼ੂ ਮੈਨੂੰ ਲਿਆ ਦੇਣਾ ਮੇਰੇ ਬੇਟੇ ਦੀ ਦ- ਖਾਂਸੀ ਜ਼ਿਆਦਾ ਹੋ ਰਹੀ ਹੈ ਬੇਟੇ ਨੂੰ ਚਾਹੀਦੀ
ਮਨਪ੍ਰੀਤ ਘਰ ਬਈ ਕੁਰਬਾਨੀ।
ਹਾਂ ਬਈ ਉਹ 1200 ਦੀ ਬੋਟਲ ਆ ਕੱਚ ਦੀ ਬੋਟਲ ਜਿਹੜੀ ਆਪਾਂ ਏਡੀ ਨਹੀਂ ਹੁੰਦੀ ਵਿਸਕੀ ਵਾਲੀ ਲਾ ਲਓ ਜਾਂ ਕੋਈ ਵੀ ਲਾ ਲਓ।
ਹਾਂ। ਹਾਂ।
ਵਿਸਕੀ ਵਾਲੀ ਹੁੰਦੀ ਆ ਏਡੀ ਕੁ ਕੱਚ ਜੀ ਦੀ।
ਹਾਂ ਹਾਂ।
ਹਾਂ ਉਹ ਫੁੱਲ ਬੋਟਲ ਭਰ ਕੇ ਉਹ 1200 ਦੀ ਦਵਾਈ ਆ।
ਤੇ 1200 ਦੀ ਦਵਾਈ ਹੈ ਜੇ ਊਂ ਵੀ ਨਾ ਕਿਸੇ ਦੀ ਖੰਘ ਲੋਟ ਹੋਵੇ ਕਿਸੇ ਦੇ ਜਵਾਕ ਹਾਂ।
ਤੇ ਦੇਸੀ ਦਵਾਈ ਐ ਬਾਹਲੀ ਸਿਰਾ ਦਵਾਈ ਆ ਬਸ ਇੰਨੀ ਕੁ ਲੈਣੀ ਹੈ ਗਰਮ ਪਾਣੀ ਚ ਸਵੇਰੇ ਹੀ।
ਤਾਂ ਸਾਡੀ ਮਨਪ੍ਰੀਤ ਨੂੰ
ਨਿਰਨੇ ਕਾਲਜੇ। ਤੇ ਇੱਕ
ਹਾਂ।
ਕੰਟੈਕਟ ਕਰੋ।
ਗੱਲ ਹੋਰ ਹੈ ਜੇ ਕਿਸੇ ਦਾ ਕਈ ਵਾਰੀ ਮਤਲਬ ਨਾ ਕੋਈ ਜਮੀ ਲੋਟ ਆਵੇ ਕੰਮ ਤਾਂ ਤੁਸੀਂ ਰੰਮ ਜੇ ਤੁਹਾਡੇ ਪਿੰਡ ਕੋਈ ਫੌਜੀ ਫੂਜੀ ਹੈਗਾ ਦੋ ਢੱਕਣਾ ਰੰਮ ਦੇ ਪਿਆ ਦਿਓ।
ਹੂੰ।
ਹਾਂ ਯਾਰ ਸੀਰੀਅਸਲੀ ਰੰਮ ਦੇ ਜਦੋਂ ਮੇਰਾ ਵਿਆਹ ਹੋ ਗਿਆ ਮੈਂ ਤੇ ਮੇਰੇ ਘਰ ਵਾਲੀ ਤਾਂ ਪੀਆ
ਸਾਡੇ ਹੈਗਾ ਫਿਰ ਮੇਰਾ ਜੀਜਾ।
ਅਸੀਂ ਬਣਾਉਂਦੇ ਨਹੀਂ ਹੈਗੇ ਮੰਨ ਲੈ ਮੇਰੀ ਮੰਮੀ ਵੀ ਗਾਉਂ ਲੈ ਕੇ ਆਉਂਦੀ ਆ ਦੇਸੀ ਦਵਾਈ ਉਹਨੂੰ ਕਾਫੀ ਸਾਹ ਦੀ ਪ੍ਰੋਬਲਮ ਦੇਖ ਲਓ ਅਸੀਂ ਫਨੀ ਦੇ ਨਾਲ ਨਾਲ ਤੁਹਾਨੂੰ ਕੁਝ ਕੁ ਗੱਲਾਂ ਇਹੋ ਜਿਹੀਆਂ ਵੀ ਦੱਸ ਸਕ ਅਹ ਦੱਸ ਜਾਂਦੇ ਆ ਜਿਹੜੀਆਂ ਤੁਹਾਡੇ ਲਈ ਫਾਇਦੇਮੰਦ ਹੁੰਦੀਆਂ।
ਕਰਾਂਗੇ ਸਾਡੇ ਬਲੌਗ ਦੇ ਵਿੱਚ ਹੀ ਹੱਥ ਉੱਥੇ ਜੇ ਆਈ ਜਾਣਗੇ।
ਨਾ ਹੱਥ ਨਹੀਂ ਆਇਆ।
ਦੇਖ ਲਿਓ।
ਆਇਆ ਉਂਗਲ ਜੀ ਆਈ ਆ
ਹੱਥ ਆਇਆ ਨਹੀਂ ਇੱਕ ਵਾਰ ਆਇਆ ਇੱਕ ਵਾਰ ਆਇਆ ਨਹੀਂ ਨਹੀਂ ਇੱਥੋਂ ਵੜਿਆ ਸੀ।
ਆਹ ਦੇਖੋ ਉਹ ਆ ਗਈ ਉਂਗਲ ਜੀ। ਚੱਲ ਕੋਈ ਨਹੀਂ ਉਹ ਯਾਰ ਸਾਡੇ ਕੈਮਰਾਮੈਨ ਨਾ ਥੋੜੇ ਜਿਹੇ ਉਹ ਨੇ।
ਚੱਲ ਕੱਟ ਦੇ ਕੱਚੇ ਨੇ।
ਕੱਚੇ ਨੇ। ਆ ਦੇਖੀ ਵਿੱਚੇ ਤਲਵਾਰਾਂ ਟੰਗੀਆਂ ਪਈਆਂ। ਕੋਈ ਬੈਕਗ੍ਰਾਉਂਡ ਬਾਈ ਘੈਂਟ ਆ ਜਮਾ ਕੰਮ ਯਾਰ।
ਬੇਬੇ ਦੀਆਂ ਸਲਵਾਰ ਭੂਆ ਦਾ ਪਜਾਮਾ।
ਲੈ ਕਿੱਧਰ ਨੂੰ ਲਈ ਜਾਂਦੀ ਐ?
ਉਹ ਹੈਲੋ ਸਾਈਜ਼ ਨਹੀਂ ਦੱਸਣਾ। ਤੇ
ਐਵੇਂ ਕਿਹਾ ਭੂਆ ਦਾ ਪਜਾਮਾ।
ਲੈ, ਅਸੀਂ ਤਾਂ ਦੀਂਦਾ ਹੀ ਨਹੀਂ ਅੰਦਰ ਗਏ ਉਹਦੇ ਚ ਕੱਪੜੇ ਹੀ ਦਿਸੀ ਜਾਂਦੇ ਇਕੱਲੇ
ਤੇ ਬਾਕੀ ਮਨਪ੍ਰੀਤ ਦੇ ਬਲੌਗ ਨੂੰ ਤੁਸੀਂ ਬਹੁਤ ਪਿਆਰ ਦਿਆ ਕਰੋ ਸਾਡੀ ਭੈਣ ਬਹੁਤ
ਲਓ ਜੀ।
ਇਹਦੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ ਇਸ਼ੂ ਇਸ਼ੂ ਇੱਕ ਤਾਂ ਮੈਨੂੰ ਚਾਹਰ ਨਹੀਂ ਕਹਿਣਾ ਹੁੰਦਾ।
ਰੀਝਾਂ ਨਾਲ। ਚਾਹਰ। ਐ ਉਹੀ ਹੈ ਗੱਲ ਇਹ ਫਿਰ ਬ੍ਰਾਂਡ ਸਾਡੇ ਦਾਦੇ ਪੜਦਾਦੇ ਨੇ ਬ੍ਰਾਂਡ ਇਹ ਗੋਤ ਰੱਖਿਆ ਦੀ।
ਚਾਹਰ ਚਲ ਠੀਕ ਆ ਜੀ ਆਪਾਂ ਫੇਰ ਮਿਲਾਂਗੇ ਤੁਹਾਨੂੰ ਇਸੇ ਲੋਕੇਸ਼ਨ ਤੇ ਇਹਨਾਂ ਹੀ ਆਰਟਿਸਟਾਂ ਨਾਲ ਫੇਰ ਤੁਹਾਡੇ ਨਾਲ ਗੱਲਾਂ ਬਾਤਾਂ ਮਾਰਾਂਗੇ ਹੁਣ ਦਿਓ ਸਾਨੂੰ
ਚਾਹਰ। ਹੂੰ ਫਿਰ ਕੋਈ ਹੋਰ ਟੌਪਿਕ ਹੋਊਗਾ ਖੜ ਜਾ ਮੇਰਾ ਸਿਰ ਕੱਟਦਾ। ਆ ਰੱਖ ਥੋੜ੍ਹਾ ਜਿਹਾ। ਤੁਹਾਨੂੰ ਦੱਸਿਆ ਕੈਮਰਾਮੈਨ ਸਾਡੇ ਹੱਥ ਹੀ ਨੇ। ਤੇ
ਹੁਣ ਦਿਓ ਸਾਨੂੰ ਇਜਾਜ਼ਤ ਅਸੀਂ ਉਦੋਂ ਤੱਕ ਟੌਪਿਕ ਸੋਚਾਂਗੇ ਉ- ਉਸ ਦਿਨ ਤੱਕ।
ਹੂੰ ਅੱਜ ਯਾਰ ਨਾ ਅੱਜ ਅ- ਅੱਜ ਅਸੀਂ ਨਾ ਕਿਸੇ ਨਾਲ ਪ੍ਰੈਂਕ ਕਰਦੇ ਆਂ।
ਹਾਂ।
ਸੋਚਦੇ ਆਂ ਕੋਈ ਗੱਲ ਨਹੀਂ ਅਸੀਂ ਸੋਚ ਰਹੇ ਆਂ। ਉਹ ਸਲਵਾਰਾਂ ਨਾ ਦਿਖਾ ਇੱਧਰ ਕਰ ਲੈ।
ਹੂੰ
ਚਲੋ ਠੀਕ ਹੈ ਬਾਈ okay
okay bye bye.
Bye bye ਮੇਰੇ ਵੱਲੋਂ ਵੀ ਮੇਰਾ ਮੂੰਹ ਦਿਖੂਗਾ।
ਫਿਰ ਤੇਰੇ ਤਾਂ ਹੱਥੇ ਦਿਖ ਰਹੇ ਹੁਣ ਤੱਕ ਮੂੰਹ ਤਾਂ ਦਿਸੂ ਜਦੋਂ ਦੇਖ।
ਐਨੀ ਮੇਰਾ ਮੂੰਹ ਦਿਖੂਗਾ।